ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਸਾਥੀਓ, ਦੋ ਚਾਰ ਤੁਹਾਡੇ ਨਾਲ ਗੱਲਾਂ ਕਰਨੀ ਹੈ। ਉਮੀਦ ਹੈ ਤੁਸੀਂ ਇਹ ਦੋ ਚਾਰ ਗੱਲਾਂ ਜਿਹੜੇ ਧਰਨੇ ਪ੍ਰਤੀ ਕਰਨ ਲੱਗਿਆ, ਉਹ ਬਿਲਕੁਲ ਤੁਸੀਂ ਸਾਰੇ ਸੁਹਿਰਦੋਂ ਸੁਣੋਗੇ, ਅੱਗੇ ਸ਼ੇਅਰ ਕਰੋਗੇ। ਤਾਂ ਇੱਕ ਤੁਹਾਨੂੰ ਅਪੀਲ ਹੈ ਮੇਰੇ ਵੱਲੋਂ, ਸਾਰੇ ਸਾਥੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਰੇ ਸਾਥੀ ਇਸ ਵੀਡੀਓ ਨੂੰ ਬਿਲਕੁਲ ਹਰ ਸਾਥੀ ਤੱਕ ਪਹੁੰਚਾ ਦਿਓ ਜਿਹੜੇ ਸਾਥੀ ਧਰਨੇ ਤੇ ਜਾ ਰਹੇ ਸੀ ਗਿਆਰਾਂ ਤਰੀਕ ਦਾ। ਤਾਂ ਸਾਥੀਓ, ਤੁਸੀਂ ਵੇਖਿਆ ਲਗਾਤਾਰ ਆਪਾਂ ਆਪਣੇ ਧਰਨੇ ਨੂੰ ਲੈ ਕੇ ਗਿਆਰਾਂ ਤਰੀਕ ਨੂੰ ਜਿਹੜਾ ਧਰਨਾ ਸੀ, ਹਰ ਪਿੰਡ 'ਚ ਜਾ ਕੇ, ਹਰ ਸ਼ਹਿਰ 'ਚ ਜਾ ਕੇ, ਹਰ ਬਲਾਕ 'ਚ ਜਾ ਕੇ, ਜ਼ਿਲ੍ਹੇ 'ਚ ਜਾ ਕੇ ਇਹ ਧਰਨਾ ਆਪਾਂ ਵੱਡੇ ਪੱਧਰ ਤੇ ਖਿੱਚਿਆ। ਗਿਆਰਾਂ ਤਰੀਕ ਦਾ ਧਰਨਾ ਜਿਹੜਾ ਸੀ, ਆਪਾਂ ਇੱਕ ਵਧੀਆ ਰੂਪ ਰੇਖਾ ਇਹਦੀ ਬਣਾ ਚੁੱਕੇ ਸੀ। ਤਾਂ ਸਾਥੀਓ, ਤੁਸੀਂ ਵੀ ਜਾਣਦੇ ਹੋ ਲਗਾਤਾਰ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਆਪਣੀਆਂ ਮੰਗਾਂ ਨੂੰ ਲੈ ਕੇ, ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, ਲੈਕਚਰਰ ਦੀਆਂ ਮੰਗਾਂ ਨੂੰ ਲੈ ਕੇ, ਜਾਂ ਆਪਣੀ ਪਚਵੰਜਾ ਪਰਸੈਂਟ ਦੀ ਮੰਗ ਨੂੰ ਲੈ ਕੇ, ਲੈਕਚਰਰ ਦੀਆਂ ਜਿਹੜੀਆਂ ਸਾਰੇ ਵਿਸ਼ਿਆਂ ਦੀ ਭਰਤੀ ਨੂੰ ਲੈ ਕੇ ਲਗਾਤਾਰ ਸਰਕਾਰ ਆਪਾਂ ਨੂੰ ਲਾਰੇ ਤੋਂ ਲਾਰਾ ਮਿਲਿਆ। ਉਮੀਦ ਹੈ ਆਪਾਂ ਥੋੜ੍ਹੇ ਹੋਰ ਸਿਰ ਦੇਵਾਂਗੇ। ਲਗਾਤਾਰ ਆਪਾਂ ਦੋ ਤਿੰਨ ਧਰਨਿਆਂ ਦੇ ਮੁਤਾਬਕ ਆਪਾਂ ਜਲਦੀ ਆਪਣੀ ਮਾਸਟਰ ਕੇਡਰ ਦੀ ਭਰਤੀ ਨੂੰ ਜਾਂ ਲੈਕਚਰਰ ਦੀ ਭਰਤੀ ਨੂੰ ਜਾਂ ਪਚਵੰਜਾ ਪਰਸੈਂਟ ਦੀ ਜਿਹੜੀ ਸ਼ਰਤ ਹੈ, ਆਪਾਂ ਜਲਦ ਇਹਨੂੰ ਨਿਪਟਾ ਕੇ ਤੇ ਆਪਣੇ ਰੁਜ਼ਗਾਰ ਦੇ ਲਈ ਪੜ੍ਹਨ ਨੂੰ ਬੈਠਾਂਗੇ। ਤਾਂ ਸਾਥੀਓ, ਜਿਹੜਾ ਗਿਆਰਾਂ ਤਰੀਕ ਨੂੰ ਧਰਨਾ ਸੀ, ਉਹ ਧਰਨਾ ਇੱਕ ਵਾਰ ਰੋਕ ਦਿੱਤਾ ਜਾਂਦਾ ਹੈ, ਮੁਲਤਵੀ ਕਰ ਦਿੱਤਾ ਜਾਂਦਾ ਹੈ, ਜਦੋਂ ਤੱਕ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਸਬੰਧ ਹੈ, ਲਗਾਤਾਰ ਤਣਾਅ ਬਣਿਆ ਹੋਇਆ ਉਹਦੇ ਕਰਕੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਜਿਹੜਾ ਇਹ ਧਰਨਾ ਹੈ ਬਿਲਕੁਲ ਇਹ ਮੁਲਤਵੀ ਕੀਤਾ ਜਾਂਦਾ ਹੈ ਜਦੋਂ ਤੱਕ ਭਾਰਤ ਤੇ ਪਾਕਿਸਤਾਨ ਦੇ ਆਪਸੀ ਜਿਹੜਾ ਤਣਾਅ ਬਣਿਆ ਹੋਇਆ, ਮਾਹੌਲ ਜਿਹੜਾ ਗਰਮ ਹੋਇਆ, ਇਹ ਠੰਡਾ ਨਹੀਂ ਹੁੰਦਾ ਉਦੋਂ ਤੱਕ। ਆਪਾਂ ਸਾਰੇ ਅਰਦਾਸ ਕਰੀਏ ਵੀ ਇਹ ਜਿਹੜਾ ਮਾਹੌਲ ਹੈ ਬਿਲਕੁਲ ਸ਼ਾਂਤ ਹੋਣਾ ਚਾਹੀਦਾ। ਤੇ ਸਾਰਿਆਂ ਨੂੰ ਮੇਰੀ ਅਪੀਲ ਹੈ, ਸਭ ਸਾਥੀ ਜਿੱਥੇ ਵੀ ਬੈਠਾ ਤਾਂ ਤੁਸੀਂ ਇਸ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਿਲਕੁਲ ਆਪਾਂ ਸਾਰੇ ਅਰਦਾਸ ਕਰੀਏ ਵੀ ਆਉਣ ਵਾਲੇ ਦਿਨ ਵਿੱਚ, ਜਿਹੜੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਧਰਨਾ ਅਨਾਉਂਸ ਕਰਨਾ ਹੈ, ਉਹ ਬਿਲਕੁਲ ਆਪਾਂ ਰਲ ਕੇ ਧਰਨਾ ਅਨੰਦਪੁਰ ਸਾਹਿਬ ਵੀ ਕਰਾਂਗੇ। ਤਾਂ ਤੁਸੀਂ ਸਾਰੇ ਸਾਥੀ ਇਹ ਵੀਡੀਓ ਨੂੰ ਲਗਭਗ ਤੁਸੀਂ ਸਾਰੇ ਸ਼ੇਅਰ ਕਰੋਗੇ, ਹਰ ਸਾਥੀ ਤੱਕ ਪਹੁੰਚਾਓਗੇ। ਜਦੋਂ ਤੱਕ ਜਿਹੜਾ ਤਣਾਅ ਹੈ ਦੋਨਾਂ ਦੇਸ਼ਾਂ ਦਾ ਆਪਸੀ ਵਿੱਚ ਘਟਦਾ ਨਹੀਂ, ਉਦੋਂ ਤੱਕ ਆਪਾਂ ਬਿਲਕੁਲ ਧਰਨਾ ਇੱਕ ਵਾਰ ਰੋਕਦੇ ਹਾਂ, ਮੁਲਤਵੀ ਕਰਦੇ ਹਾਂ। ਸਾਰੇ ਸਾਥੀ ਜਿੱਥੇ ਵੀ ਕੋਈ ਬੈਠਾ ਹੈ, ਆਪਾਂ ਆਪਣੇ ਜਿੱਥੇ ਵੀ ਕਿਸੇ ਦੀ ਵੀ ਡਿਊਟੀ ਬਣਦੀ ਆਪਣੇ ਆਪਣੀ ਡਿਊਟੀ ਨਿਭਾਈਏ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਤੁਸੀਂ ਥੋੜ੍ਹੇ ਦਿਨਾਂ ਲਈ ਆਪਾਂ ਇੱਕ ਜਿਹੜਾ ਧਰਨਾ ਰੱਖਿਆ ਸੀ ਗਿਆਰਾਂ ਤਰੀਕ ਦਾ, ਉਹ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਹੈ ਵੀ ਆਪਾਂ ਇਹ ਇੱਕ ਵਾਰ ਮੁਲਤਵੀ ਕਰਦੇ ਹਾਂ। ਤਾਂ ਸਾਥੀਓ, ਇਹ ਸਾਰਿਆਂ ਜਗ੍ਹਾ ਤੇ ਵੀਡੀਓ ਪਹੁੰਚਾ ਦਿਓ ਜੇ, ਤਾਂ ਕੋਈ ਸਾਥੀ ਇਹੋ ਜਿਹਾ ਨਾ ਹੋਵੇ ਜਿਹਦੇ ਤੱਕ ਪਹੁੰਚੇ ਨਾ। ਮੈਂ ਸਾਥੀਓ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਪੰਜਾਬ। ਧੰਨਵਾਦ ਸਰ।